ਮੈਂ ਕਿਹਾ ਵੇ ਸ਼ਰਾਬੀਆ ਵੇ।
ਲੈ, ਆ ਕੋਲੇ ਖੜਾ ਤੇਰਾ ਪੇ, ਮੈਂ ਕਿਹੜਾ ਕਿਤੇ ਚਲ ਗਿਆ। ਉਹ ਬੰਦੇ ਤੀਵੀਆਂ ਦੇ ਥੱਲੇ ਲੱਗੇ ਰਹਿਣਗੇ।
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 ਜੋ ਜਾਨੂ ਜਾਨੂ ਕਹਿਣਗੇ, ਜੋ ਜਾਨੂ ਜਾਨੂ ਕਹਿਣਗੇ, ਜੋ ਜਾਨੂ ਜਾਨੂ ਕਹਿਣਗੇ,
ਕਹਿਣਗੇ। ਜੋ ਜਾਨੂ ਜਾਨੂ ਕਹਿਣਗੇ।
ਬੰਦੇ ਤੀਵੀਆਂ ਦੇ ਥੱਲੇ ਲੱਗੇ ਰਹਿਣਗੇ।
ਬੰਦੇ ਤੀਵੀਆਂ ਦੇ ਥੱਲੇ ਲੱਗੇ ਰਹਿਣਗੇ।
ਜੋ ਜਾਨੂ ਜਾਨੂ। ਤੇਰਾ ਬੇੜਾ ਬੈਠੇ, ਤੇਰਾ ਕੀ ਖਾਧਾ ਕੁੱਤੀ ਜਨਾਨੀ ਨੇ, ਹੈਂ? ਸਾਰਿਆਂ ਸਾਹਮਣੇ ਲੱਗੀ ਉਹ ਕੁੱਟਣ ਮੈਨੂੰ। ਮੈਂ ਤੇਰੇ ਘਰ ਵਾਲਾ ਆ, ਤੂੰ ਇੱਜ਼ਤ ਨਹੀਂ ਕਰਦੀ ਮੇਰੀ।
ਵੇ ਬਸ ਕਰ ਸ਼ਰਾਬੀਆ।
ਕੌਣ ਸ਼ਰਾਬੀ?
ਵੇ ਤੂੰ ਪੀਨਾ।
ਲੈ, ਮੈਂ ਕਿਹਾ ਮੈਂ ਤਾਂ ਸ਼ਰਾਬੀ ਬੰਦੇ ਦੇ ਕੋਲ ਵੀ ਨਹੀਂ ਖੜਦਾ।
ਵੇ ਫਿਰ ਕੀ ਕਰਦਾ?
ਮੈਂ ਕਿਹਾ ਮੈਨੂੰ ਸਹੁੰ ਨਾ ਲੱਗੇ, ਭਾਵੇਂ 10 ਬੰਦੇ ਖੜੇ ਹੋਣ, ਮੈਂ ਤਾਂ ਸ਼ਰਾਬੀ ਬੰਦੇ ਦੇ ਕੋਲ ਖੜਦਾ ਹੀ ਨਹੀਂ।
ਵੇ ਮਰ ਜਾਣੇ, ਫਿਰ ਕੀ ਕਰਦਾ?
ਬਸ ਨਾਲੇ ਹੀ ਬਹਿ ਜੀਦਾ ਹੈ।
ਫਿੱਟੇ ਮੂੰਹ।
ਅਗਲਾ ਕਹਿ ਦਿੰਦਾ, ਇੱਕ ਪੈਗ ਲਾ ਲੈ, ਇੱਕ ਪੈਗ ਲਾਇਆ ਯਾਰ ਟੈਟ। ਦੇਖੋ ਜੀ, ਪਹਿਲੇ ਨੰਬਰ ਤੇ ਮੈਂ ਦਾਰੂ ਪੀਂਦਾ ਨਹੀਂ।
ਅੱਛਾ।
ਜੇ ਕਿਤੇ ਪੀਣੀ ਹੋਵੇ, ਧਿਆਨ ਰੱਖਣਾ, ਜੇ ਕਿਤੇ ਪੀਣੀ ਹੋਵੇ, ਮੰਗ ਕੇ ਨਹੀਂ ਪੀਤੀ, ਮੁੱਲ ਲਿਆ ਕੇ ਪੀਤੀ।
ਹਾਂ।
ਪੈਸੇ ਵਾਲੇ ਬੰਦੇ ਸਾਤੋਂ ਪੈਸੇ ਵਾਲੇ ਕਿਤੇ ਯਾਰ।
ਭਾਜੀ, ਪਾਣੀ।
ਸਹੀ ਗੱਲ ਕਹਿਣਾ ਤੂੰ।
ਉਹ ਭਰਾਵਾ, ਕਈ ਵੇਲੇ ਬੰਦੇ ਤੋਂ ਪੈਸਾ ਹੁੰਦਾ ਵੀ ਨਹੀਂਗਾ। ਜੇ ਰੱਬ ਨਾ ਕਰੇ ਮੈਨੂੰ ਮੰਗ ਕੇ ਦਾਰੂ ਪੀਣੀ ਪੈ ਜਾਵੇ, ਮੈਂ ਕਦੇ ਨਾਲੀ 'ਚ ਨਹੀਂ ਡਿੱਗਿਆ।
ਹਾਂ।
ਹੁਣ ਕਈ ਵੇਲੇ ਬੰਦਾ ਜ਼ਿਆਦਾ ਹੀ ਸੈੱਟ ਹੁੰਦਾ, ਪੈਰ ਵੀ ਫਿਸਲ ਜਾਂਦਾ। ਜੇ ਰੱਬ ਨਾ ਕਰੇ ਮੈਂ ਨਾਲੀ 'ਚ ਡਿੱਗ ਪਵਾਂ, ਮੇਰਾ ਕਦੀ ਕੁੱਤੇ ਨੇ ਮੂੰਹ ਨਹੀਂ ਚੱਟਿਆ। ਹੁਣ ਕਈ ਵੇਲੇ ਬੰਦਾ ਜ਼ਿਆਦਾ ਹੀ ਕਿਤੇ ਅੰਬਰੀਂ ਪਹੁੰਚਿਆ ਹੁੰਦਾ ਹੈ, ਜ਼ਿਆਦਾ ਹੀ ਸੈੱਟ ਹੋਇਆ ਹੁੰਦਾ, ਪਤਾ ਲੱਗਦਾ। ਜੇ ਰੱਬ ਨਾ ਕਰੇ ਕੁੱਤਾ ਮੇਰਾ ਮੂੰਹ ਚੱਟ ਵੀ ਦੇਵੇ, ਆਪਾਂ ਕਦੇ ਗੁੱਸਾ ਨਹੀਂ ਕੀਤਾ।
ਅੱਛਾ ਜੀ।
ਉਹ ਸਾਡੀ ਕੁੱਤਿਆਂ ਬਿੱਲਿਆਂ ਨਾਲ ਬਣੀ ਬਹੁਤ ਆ। ਭਾਈ, ਜਾਨਵਰ ਨੂੰ ਪਿਆਰ ਕਰੋ, ਜਾਨਵਰ ਦਾ ਸਤਿਕਾਰ ਕਰੋ। ਇਹਦਾ ਦਿਮਾਗ ਘੁੰਮ ਗਿਆ।
ਵੇ ਕੀ ਦਿਮਾਗ ਖਰਾਬ ਹੋ ਗਿਆ, ਮਰ ਜਾਣਿਆ? ਵੇ ਇੰਨੇ ਚਿਰ ਸਾਡੇ ਵਿਆਹ ਨੂੰ ਹੋ ਗਿਆ, ਹਾਂ। ਤੇ ਤੱਕ ਤੂੰ ਲੈ ਕੇ ਕੀ ਦਿੱਤਾ ਮੈਨੂੰ?
ਸਾਰਾ ਕੁਝ ਉਹ ਮਗਰੋਂ ਲੈ ਕੇ ਆਈ ਆ ਤੂੰ।
ਵੇ ਮਰ ਜਾਣਿਆ, ਇੱਕ ਸੂਟ ਤੱਕ ਨਾ ਜੁੜਿਆ ਤੇਰੇ ਕੋਲ।
ਆਹ ਚੁੰਨੀ ਕਿਹਦੀ ਆ?
ਚੁੰਨੀ ਮੇਰੇ ਮਾਪਿਆਂ ਦੀ।
ਆਹ ਝੱਗਾ ਕਿਹਦਾ?
ਝੱਗਾ ਵੀ ਮੇਰੇ ਮਾਪਿਆਂ ਦਾ।
ਆਹ ਸਲਵਾਰ ਕਿਹਦੀ?
ਸਲਵਾਰ ਵੀ ਮੇਰੇ ਮਾਪਿਆਂ ਦੀ।
ਹਾਏ ਰੱਬਾ, ਦੇਖ ਲਓ, ਕਹਿੰਦੀ ਸਲਵਾਰ ਵੀ ਮੇਰੇ ਮਾਪਿਆਂ ਦੀ ਆ।
ਆਹੋ।
ਆ ਮੇਰੀ ਗੱਲ ਸੁਣ।
ਹਾਂ, ਬੋਲ।
ਆ ਜਿਹੜਾ ਸਲਵਾਰ ਦੇ ਵਿੱਚ ਨਾਲਾ ਪਾਇਆ, ਨਾਲਾ।
ਵੇ ਆਹੋ।
ਓਏ ਅਮਲੀ ਦੇ ਕੱਛੇ ਦਾ ਕੱਢ ਕੇ ਪਾਇਆ। ਸਾਡਾ ਨਾਲਾ ਮੋੜ, ਹੁਣੇ ਮੋੜ ਤੂੰ। ਹੈਂ?
ਫਿੱਟੇ ਮੂੰਹ ਤੇਰਾ।
ਹਾਂ, ਬਹੁਤ ਚੱਕ ਹੋਈ ਆ।
ਵੇ ਮਰ ਜਾਣਿਆ।
ਹਾਂ।
ਵੇ ਆ ਦੇਖ ਲੈ, ਇੰਨੇ ਚਿਰ ਸਾਡੇ ਵਿਆਹ ਨੂੰ ਹੋ ਗਿਆ।
ਹਾਂ।
ਦੇਖ ਲੈ, ਕੁਛ ਲੈ ਕੇ ਨਹੀਂ ਨਾ ਦਿੱਤਾ ਸੀ।
ਹੈਂ?
ਵੇ ਇੰਨੀ ਬੇਇੱਜ਼ਤੀ ਤੂੰ ਮੇਰੀ ਕਰਦਾ ਰਹਿਨਾ ਵਾ।
ਹਾਂ।
ਦੇਖ ਲੈ ਵੇ, ਪਹਿਲਾਂ ਦੇਖ ਲੈ ਮੈਨੂੰ ਕਿੰਨਾ ਪਿਆਰ ਕਰਦਾ ਸੀ।
ਹਾਂ।
ਪਹਿਲਾਂ ਕਹਿੰਦਾ ਸੀ, "ਸੰਜਨਾ, ਤੂੰ ਤਾਂ ਮੈਨੂੰ ਰੇਖਾ ਲੱਗਦੀ ਆ।"
ਹਾਂ। ਲੈ, ਵਿਆਹ ਤੋਂ ਪਹਿਲਾਂ ਸਾਰੇ ਮਾੜਾ ਮੋਟਾ ਕਹਿੰਦੇ ਹੁੰਦੇ ਆ।
ਵੇ ਐਸ਼ਵਰਿਆ ਰਾਏ ਵੀ ਸੱਦਦਾ ਸੀ।
ਇਹ ਮਾੜਾ ਮੋਟਾ ਕਹਿਣਾ ਹੀ ਪੈਂਦਾ ਆ।
ਵੇ ਫਿਰ ਮੋਮਬੱਤੀ ਵੀ ਕਹਿਣ ਲੱਗ ਗਿਆ।
ਲੈ, ਇਹ 40, 40, 50 ਸਾਲ ਸਾਡੇ ਵਿਆਹ ਨੂੰ ਹੋ ਗਏ ਆ, ਹਜੇ ਤੂੰ ਆਪਣੇ ਨੂੰ ਮੋਮਬੱਤੀ ਸਮਝਦੀ?
ਵੇ ਹੋਰ ਕੀ ਸਮਝਾਂ ਫਿਰ?
ਹੁਣ ਤਾਂ ਮੋਮ ਝੜ ਗਿਆ, ਕੱਲੀ ਬੱਤੀ ਰਹਿ ਗਈ ਆ। ਮੇਰਾ ਵੀ ਘਾਟਾ ਕਰਾਈ ਜਾਂਦੀ ਆ।
ਵੇ ਕਰਤਾਰਿਆ।
ਹਾਂ।
ਵੇ ਜਾਣਦਾ ਨਹੀਂ ਸਾਡੀ ਮੀਰੀ ਨੂੰ? ਵੇ ਮੇਰੇ ਮਾਪੇ ਬਹੁਤ ਅਮੀਰ ਆ, ਪੂਰਾ ਟਰੱਕ ਭਰ ਕੇ ਦਾਜ ਦਾ ਭੇਜਿਆ ਤੁਹਾਡੇ ਭੁੱਖੇ ਨੰਗਿਆਂ ਘਰ।
ਜਾਣਦਾ ਮੈਂ ਕਿੱਡੇ ਕੁ ਅਮੀਰ।
ਹਾਂ।
ਮੈਨੂੰ ਕਹਿੰਦੇ ਕੁੜੀ ਵਾਲੇ ਅਮੀਰ ਬਹੁਤ ਹੈ, ਕਹਿੰਦੇ ਟਰੱਕ ਭਰ ਕੇ ਦਾਜ ਦਾ ਆਉਣਾ, ਟਰੱਕ ਭਰ ਕੇ।
ਆਇਆ ਹੀ ਸੀ।
ਹਾਏ ਰੱਬਾ, ਜਦ ਮੈਂ ਸੁਣਿਆ ਕਿ ਟਰੱਕ ਭਰ ਕੇ ਦਾਜ ਦਾ ਆਉਣਾ, ਮੈਂ ਆਪਣੇ ਕਮਰੇ ਖਾਲੀ ਕਰ, ਗਵਾਂਢੀਆਂ ਦੇ ਕਮਰੇ ਖਾਲੀ ਕਰ, ਉਹ ਜਿਨ੍ਹਾਂ ਨੂੰ ਅਸੀਂ ਨਹੀਂ ਵੀ ਬੁਲਾਉਂਦੇ ਉਹਨਾਂ ਦੇ ਵੀ ਕਮਰੇ ਖਾਲੀ ਕਰ, ਉਹ ਟਰੱਕ ਭਰ ਕੇ ਐ ਦਰਾਂ ਮੂਹਰੇ ਰੇਤਾ ਲਾ ਗਏ।
ਅੱਛਾ ਜੀ।
ਉਹਨਾਂ ਨੂੰ ਪੁੱਛੋ, ਭੈਣ ਦੇ ਮਾਮੇ ਉਹ ਕੁੜੀ ਦਾ ਦਾਜ ਲੈ ਕੇ ਆਏ ਕਿ ਲੈਂਟਰ ਪਾਉਣ ਆਏ ਆ?
ਅੱਛਾ।
ਪਹਿਲੇ ਦਿਨ ਆਪਣੇ ਸਹੁਰੀਂ ਗਿਆ, ਸਾਲਾ ਮੇਰਾ ਭੱਜਾ ਭੱਜਾ ਆਇਆ, ਕਹਿੰਦਾ ਜੀਜੇ ਜੀਜੇ ਚਾਹ ਪੀਣੀ ਆ? ਮੈਂ ਕਿਹਾ ਪੀਣੀ ਆ। ਕਹਿੰਦਾ 5 ਰੁਪਏ ਤੋਂ ਖੰਡ ਲੈ ਕੇ ਆਉਣੀ ਆ। ਐਡੇ ਕੁ ਤੇ ਤੁਸੀਂ ਅਮੀਰ ਆ।
ਬੇ ਮਰ ਜਾਣੇ, ਮੇਰੇ ਉਹੀ ਭਰਾ ਦੀ ਬੇਇੱਜ਼ਤੀ ਕਰਦਾ ਤੂੰ।
ਕਿਹੜੇ ਦੀ?
ਬੇ ਉਹ ਦਿਨ ਭੁੱਲ ਗਿਆ?
ਹਾਂ।
ਜਦੋਂ ਸਾਡਾ ਨਵਾਂ ਨਵਾਂ ਵਿਆਹ ਹੋਇਆ ਸੀ।
ਆਹੋ।
ਵੇ ਸਾਡੇ ਵਿਆਹ ਦੀ ਪਹਿਲੀ ਦੀਵਾਲੀ ਸੀ।
ਆਹੋ।
ਵੇ ਮਰ ਜਾਣਿਆ, ਕਿੰਨੀ ਮਠਿਆਈ ਲਿਆ ਸੀ ਤੇਰੇ ਵਾਸਤੇ ਉਹ।
ਦੀਵਾਲੀ ਨਾ ਚੇਤੇ ਕਰਾ।
ਵੇ ਉਹ ਕਾਹਤੇ?
ਮਠਿਆਈ ਨਾ ਚੇਤੇ ਕਰਾ।
ਵੇ ਕਿਹੜੀ ਗੱਲੋਂ?
ਜਦੋਂ ਦੀਵਾਲੀ ਚੇਤੇ ਆਉਂਦੀ, ਮੇਰੀਆਂ ਭੁੱਬਾਂ ਨਿਕਲਦੀਆਂ।
ਵੇ ਉਹ ਕਾਹਤੇ?
ਅਵਤਾਰ ਭਾਜੀ, ਮੇਰਾ ਸਾਲਾ ਪਹਿਲੀ ਦੀਵਾਲੀ ਲੈ ਕੇ ਆਇਆ, ਐਨੀ ਮਹਿੰਗੀ ਮਹਿੰਗੀ ਮਠਿਆਈ, ਰਸਗੁੱਲੇ।
ਅੱਛਾ।
ਹਾਏ, ਰਸਗੁੱਲੇ ਨਾਂ ਨੂੰ ਮੇਰੇ ਮੂੰਹ 'ਚ ਪਾਣੀ ਜਿਹਾ ਆ ਗਿਆ, ਅੱਗ ਲਾਉਣਿਓ। ਰਸਗੁੱਲੇ, ਗੁਲਾਬ ਜਾਮਣ, ਬੇਸਣ, ਬਰਫੀ।
ਅੱਛਾ। ਠੀਕ ਆ। ਓਕੇ।
ਐਨੀ ਮਹਿੰਗੀ ਮਹਿੰਗੀ ਮਠਿਆਈ ਲੈ ਕੇ ਆਇਆ ਬਾਬਾ ਜੀ, ਮੈਂ ਵੀ ਚਾਅ ਦੇ ਵਿੱਚ ਸਾਰੀ ਖਾ ਗਿਆ। ਉਹ ਜਦੋਂ ਮੈਂ ਚਾਅ 'ਚ ਸਾਰੀ ਮਠਿਆਈ ਖਾ ਗਿਆ, ਫਿਰ ਮੈਂ ਦਿਮਾਗ ਨਾਲ ਸੋਚਿਆ।
ਅੱਛਾ।
ਮੈਂ ਕਿਹਾ ਇਹ ਤਾਂ ਸਾਲੇ 5 ਰੁਪਈਏ ਨਹੀਂ ਖਰਚਦੇ, ਐਨੀ ਮਹਿੰਗੀ ਮਠਿਆਈ ਕਿੱਥੋਂ ਲੈ ਕੇ ਆਇਆ?
ਹਾਂ, ਹਾਂ। ਹਾਂ।
ਮੈਂ ਪਤਿਆ ਕੇ ਪੁੱਛਿਆ, ਮੈਂ ਕਿਹਾ ਸਾਲਾ ਜੀ ਕਿਤੇ ਵਿਆਜੂ ਪੈਸੇ ਚੁੱਕੇ? ਕਹਿੰਦਾ ਜੀਜੇ ਨਹੀਂ। ਮੈਂ ਕਿਹਾ ਕਿਸੇ ਨਾਲ ਬਣੀ ਬੁਣੀ ਹੋਣੀ, ਉਹ ਤੋਂ ਫੜ ਫੁੜ ਲਏ ਹੋਣੇ। ਕਹਿੰਦਾ ਜੀਜੇ ਨਹੀਂ।
ਫਿਰ?
ਮੈਂ ਕਿਹਾ ਜਿਹੜੀ ਇੰਨੀ ਮਹਿੰਗੀ ਮਠਿਆਈ ਮੈਨੂੰ ਖਿਲਾਤੀ, ਉਹ ਕਿੱਥੋਂ ਲੈ ਕੇ ਆਇਆ?
ਹਾਂ।
ਇਹ ਜਦੋਂ ਚੇਤਾ ਆਉਂਦਾ, ਮੇਰੀਆਂ ਭੁੱਬਾਂ ਨਿਕਲਦੀਆਂ।
ਵੇ ਉਹ ਕਾਹਤੇ?
ਮੈਂ ਤਾਂ ਦੱਸਦੇ ਨੂੰ ਵੀ ਸੰਗ ਆਉਂਦੀ।
ਵੇ ਦੱਸ ਦੇ।
ਇੰਨੀ ਮਹਿੰਗੀ ਮਠਿਆਈ ਪਤਾ ਕਿੱਥੋਂ ਲਿਆਇਆ?
ਵੇ ਕਿੱਥੋਂ ਲਿਆਇਆ?
ਉਹ ਜਿਹੜੇ ਦੀਵਾਲੀ ਵਾਲੇ ਦਿਨ ਬੁੜੀਆਂ, ਬੁੜੇ, ਉਹ ਮਰੇ ਤੇ ਲੋਕੀ ਕਬਰਾਂ ਵਿੱਚ ਟੂਣੇ ਨਹੀਂ ਕਰਦੇ, ਟੂਣੇ?
ਆਹੋ। ਹਾਂ। ਹਾਂ। ਵੇ ਹਾਂ।
ਉਹ ਕਬਰਾਂ ਵਿੱਚੋਂ ਸਾਰੀ ਮਠਿਆਈ ਚੁੱਕ ਕੇ ਮੈਨੂੰ ਖਿਲਾ ਦਿੱਤੀ।
ਹਾਏ ਰੱਬਾ।
ਰਾਤ ਨੂੰ 12 ਵਜੇ ਤੋਂ ਬਾਅਦ ਲੋਕਾਂ ਦੇ ਬੁੜੀ ਬੁੜੇ ਮੇਤੇ ਚੜ੍ਹੀ ਫਿਰਨ। ਲੰਬੜਾਂ ਦੀ ਬੁੜੀ ਮੈਨੂੰ ਛੱਡੇ ਨਾ, ਕਹਿੰਦੀ ਤੂੰ ਮੇਰੇ ਰਸਗੁੱਲਾ ਖਾਧਾ, ਤੂੰ ਮੇਰੇ ਰਸਗੁੱਲਾ ਖਾਧਾ। ਮੈਂ ਕਿਹਾ ਬੀਬੀ ਮੈਂ ਨਹੀਂ ਖਾਧਾ, ਇਹਨੇ ਖਾਧਾ, ਇਹਨੇ ਚੁੰਬੜ ਜਾ। ਓਏ ਉਹ ਨਾ ਮੰਨੇ, ਪੰਜਾਂ ਦਾ ਕੁਰਕੁਰੇ ਦਾ ਪੈਕਟ ਲੈ ਕੇ ਦੇ ਤਾਂ ਮੰਨੀ ਜਾ ਕੇ।
ਵੇ ਕਰਤਾਰਿਆ, ਵੇ ਦੇਖ ਲੈ ਮੇਰੇ ਭਰਾ ਦੀ ਕਿੰਨੀ ਬੇਇੱਜ਼ਤੀ ਕਰਦਾ ਤੂੰ।
ਹਾਂ। ਹਾਂ।
ਆਏ ਗਏ ਦੀ ਇੰਨੀ ਬੇਇੱਜ਼ਤੀ ਕਰਦਾ, ਮੰਮੀ ਦੀ ਵੀ ਕੀਤੀ, ਡੈਡੀ ਦੀ ਵੀ ਕਰਦਾ। ਵੇ ਹੁਣ ਆ ਦੱਸ, ਤੈਨੂੰ ਦਾਜ 'ਚ ਕੀ ਨਹੀਂ ਦਿੱਤਾ?
ਕੀ ਦਿੱਤਾ?
ਫਰਿੱਜ, ਕੂਲਰ, ਪੱਖਾ, ਬੈੱਡ, ਏਸੀ ਤੱਕ ਦਿੱਤਾ ਤੈਨੂੰ।
ਜਾਣਦਾ ਮੈਂ ਕਿਹੜੇ ਏਸੀ ਦਿੱਤਾ।
ਹਾਂ।
ਮੈਨੂੰ ਕਹਿੰਦੇ ਜੀਜਾ ਤੇਰੇ ਕਮਰੇ 'ਚ ਏਸੀ ਲਵਾ ਕੇ ਫਿੱਟ ਕਰਕੇ ਦੇਣਾ।
ਹਾਂ।
ਉਹ ਅਸੀਂ ਭਰਾਵਾ ਗਰੀਬ ਬੰਦੇ, ਪੱਖੀਆਂ ਵਾਲੇ ਬੰਦੇ, ਸਾਨੂੰ ਕੀ ਪਤਾ ਏਸੀ ਕੀ ਹੁੰਦਾ।
ਆਹੋ।
ਉਹ ਮੇਰੇ ਸਾਲੇ ਨੇ ਏਸੀ ਵੀ 2 ਟਨ ਦਾ ਲਵਾਤਾ ਮੇਰੇ ਕਮਰੇ 'ਚ। ਉਧਰੋਂ ਏਸੀ ਨੂੰ ਔਨ ਕਰਤਾ ਭਾਜੀ, ਏਸੀ ਨੂੰ ਔਨ ਕਰਕੇ ਮੈਨੂੰ ਅੰਦਰ ਧੱਕਾ ਦੇ ਦਿੱਤਾ, ਬਾਹਰੋਂ ਲਾਤਾ ਕੁੰਡਾ। ਮੇਰੇ ਸਾਲੇ ਬਾਹਰੇ ਬੈਠੇ ਪੁੱਛੀ ਜਾਣ।
ਤੇ ਕੀ ਕਹਿੰਦੇ?
ਕਹਿੰਦੇ ਜੀਜਾ ਹਵਾ ਆਉਂਦੀ ਆ? ਮੈਂ ਕਿਹਾ ਸਾਲਿਓ ਮੈਨੂੰ ਬਾਹਰ ਕੱਢ ਲਓ। ਕਹਿੰਦੇ ਜੀਜਾ ਹਵਾ ਆਉਂਦੀ ਆ? ਮੈਂ ਕਿਹਾ ਸਾਲਿਓ ਮੈਨੂੰ ਬਾਹਰ ਕੱਢ ਲਓ। ਕਹਿੰਦੇ ਜੀਜਾ ਹਵਾ ਆਉਂਦੀ ਆ?
ਮੈਂ ਰੌਲਾ ਪਤਾ ਕਾਹਲੇ ਪਾਉਂਦਾ ਸੀ?
ਤੇ ਕਾਹਲੇ ਪਾਉਂਦਾ ਸੀ?
ਉਹ ਮੇਰੇ ਸਾਲਿਆਂ ਨੇ ਏਸੀ ਪੁੱਠਾ ਲਾਤਾ।
ਹਾਏ ਰੱਬਾ।
ਠੰਡਾ ਪਾਸਾ ਬਾਹਰ ਨੂੰ ਕਰਤਾ, ਗਰਮ ਪਾਸਾ ਅੰਦਰ ਕਰਤਾ। ਅੰਦਰ ਹੁੰਮੇ ਹੁੰਮ, ਹੁੰਮੇ ਹੁੰਮ, ਮੇਰੇ ਲਾਗਾ ਲੱਗ ਗਿਆ, ਮੈਂ ਐਂ ਬਾਹਰ ਆਇਆ, ਪੰਜਾਂ ਬੰਦਿਆਂ ਨੇ ਕੱਢਿਆ ਮੈਨੂੰ।
ਅੱਛਾ, ਮੇਰੀ ਗੱਲ ਸੁਣ ਕਰਤਾਰਿਆ।
ਹਾਂ।
ਮੈਨੂੰ ਪਿਆਰ ਕਰਦਾ ਵਾ?
ਹੋਰ ਤੈਨੂੰ ਪਿਆਰ ਕਰਕੇ ਮੈਂ ਤਾਂ ਰੰਗ ਕਾਲਾ ਕਰਾ ਲਿਆ।
ਤੇ ਕਿੰਨਾ ਕੁ ਪਿਆਰ ਕਰਦਾ ਮੈਨੂੰ?
ਲੈ, ਪਿਆਰ ਕੋਈ ਆਟਾ ਜਿਹੜਾ ਤੋਲ ਕੇ ਦੱਸਾਂ ਇੰਨੇ ਕਿਲੋ ਕਰਦਾ।
ਜੇ ਤੂੰ ਮੈਨੂੰ ਪਿਆਰ ਕਰਦਾ ਵਾ ਨਾ, ਵੀ ਉਹ ਦੇਖ, ਅੰਬਰਾਂ ਤੋਂ ਚੰਦ ਤੋੜ ਕੇ ਲਿਆ ਮੇਰੇ ਵਾਸਤੇ।
ਹਾਂ। ਇਹ ਚੰਦ ਨਹੀਂ ਲੈ ਕੇ ਆਉਣਾ, ਤਾਰੇ ਲਿਆਉਂਗਾ।
ਮੈਨੂੰ ਨਹੀਂ ਪਤਾ, ਮੈਨੂੰ ਚੰਦ ਹੀ ਚਾਹੀਦਾ।
ਹਾਏ, ਤਾਰੇ ਲਿਆਉਂਗਾ।
ਜਾ ਵੇ, ਮੈਂ ਰੋਟੀ ਨਹੀਂ ਖਾਣੀ ਆ।
ਤੇ ਪੱਟ ਖਾ ਲਓ। ਭੁੱਖੇ ਢਿੱਡ ਮਰਨਾ, ਗਰਮੀ ਪੈ ਜਾਂਦੀ, ਗਰਮੀ।
ਜਾਣੀ ਕਿ ਤੂੰ ਮੈਨੂੰ ਪਿਆਰ ਨਹੀਂ ਕਰਦਾ?
ਹਾਂ, ਕਰਦਾ ਆ।
ਨਹੀਂ ਕਰਦਾ।
ਤੈਨੂੰ ਇੱਕ ਗੱਲ ਦੱਸਣੀ।
ਮੈਂ ਕਿਹੜੀ ਦੱਸਣੀ ਆ?
ਗੁੱਸਾ ਤਾਂ ਨਾ ਕਰੂੰ?
ਨਾ ਨਾ, ਮੈਂ ਨਹੀਂ ਕਰਦੀ।
ਮੈਂ ਹੈ ਨਾ, ਹਾਏ ਗੁੱਸਾ ਨਾ ਕਰ ਲੈ, ਮੈਂ ਤੇਰਾ ਪਤਾ ਵੀ ਨਹੀਂ ਚੜੇਲ ਜਿਹੀ ਦਾ।
ਨਹੀਂ ਕਰਦੀ।
ਮੈਂ ਹੈ ਨਾ।
ਹਾਂ।
ਤੂੰ ਗੁੱਸਾ ਕਰ ਲੈਣਾ।
ਤੈਨੂੰ ਕਿਹਾ ਨਾ ਮੈਂ ਨਹੀਂ ਨਹੀਂ, ਮੈਂ ਨਹੀਂ ਕਰਦੀ।
ਫਿਰ ਕਰੀਂ ਨਾ, ਅੱਛਾ। ਮੈਂ ਹੈ ਨਾ।
ਹਾਂ।
ਤੂੰ ਗੁੱਸਾ ਕਰਨਾ ਆ।
ਟਿਮ ਟਿਮ, ਤੈਨੂੰ ਕਿਹਾ ਨਾ।
ਫਿਰ ਕਰੀਂ ਨਾ।
ਨਹੀਂ, ਮੈਂ ਨਹੀਂ ਕਰਾਂਗੀ।
ਮੈਂ ਹੈ ਨਾ।
ਹਾਂ।
ਤੂੰ ਗੁੱਸਾ।
ਟਿਮ ਟਿਮ, ਤੇਰੀ ਸੌਂਹ ਲੱਗੇ।
ਪੱਕਾ? ਪੱਕੀ। ਚੱਲ ਠੀਕ ਹੈ। ਮੈਂ ਹੈ ਨਾ।
ਹਾਂ।
ਦੂਜਾ ਵਿਆਹ ਕਰਾ ਲਿਆ ਹੁਣ।
ਹਾਏ ਵੇ, ਮੈਂ ਰੰਡੀ ਹੋ ਗਈ ਵੇ ਲੋਕੋ ਵੇ, ਹਾਏ।
ਇਹ ਤੇਰਾ ਬੇੜਾ ਬੈਠੇ। ਇਹ ਤੂੰ ਤਾਂ ਹੋਰ ਸੋਹਣੀ ਲੱਗਦੀ ਆ। ਚਿੱਟੀ ਚੁੰਨੀ ਹੁੰਦੀ, ਚਿੱਟੀ।
ਵੇ ਕਿੱਥੇ ਆ ਉਹ?
ਕੌਣ?
ਤੇਰੀ ਦੂਈ ਘਰ ਵਾਲੀ।
ਆਉਂਦੀ ਹੋਣੀ ਕਿਤੇ।
ਚੱਲ ਸੱਦ ਫਿਰ ਉਹਨੂੰ।
ਹੁਣੇ ਸੱਦ ਲੈਂਦਾ। ਸਾਡੇ ਕੋਲ ਕਿਹੜਾ ਫੋਨ ਨੰਬਰ ਹੈ ਨਹੀਂ ਕਿਤੇ। ਹੁਣੇ ਲਾਉਂਦਾ, ਕਿੰਨਾ ਨੰਬਰ ਸੀ? 98190, ਨਾ ਲੱਗੇ ਨਾ ਲੱਭੇ। ਕਹਿੰਦੀ ਬੁੜਾ ਫੋਨ ਦਾ ਨੰਬਰ ਲਾਈ ਕਿ 98140 ਲੱਗਿਆ ਤੇ ਲਾ ਲਈਂ, ਨਹੀਂ ਤਾਂ ਘਰ ਨੂੰ ਚੱਲ ਜੀਂ। ਆਂਦਾ ਨਹੀਂ ਆਂਦਾ, ਲਾ ਕੇ ਜਾਊਂ। Train, train. Hello.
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 हाँ जी सर, एयरटेल कंपनी से बोल रही हूँ, आपकी क्या सहायता कर सकती हूँ?
ਲੈ, ਭੈਣ ਦੇ ਮਾਮੇ, ਫੋਨ ਤਾਂ ਮੈਂ ਆਈਡੀਆ ਤੇ ਲਾਇਆ। ਇਹ ਤੁਸੀਂ ਵਿਹਲੀਆਂ ਹੀ ਹੁੰਦੀਆਂ ਜਦੋਂ ਦੇਖ ਲਓ ਫਲਾਨੀ ਕੰਪਨੀ ਤੋਂ, ਧਮਕੜੀ ਕੰਪਨੀ ਤੋਂ। ਸ਼ੁਕਰ ਕਰ ਤੈਨੂੰ ਫੋਨ ਲਾ ਕੇ ਤੈਨੂੰ ਤਾਂ ਲਾਂਭਾ ਦੇਣਾ ਆ।
सर, मैं आपकी बात नहीं समझी।
ਇਹ ਤੁਸੀਂ ਆਪਣੇ ਕੋਲੋਂ ਕੱਲ੍ਹ ਰਿੰਗਟੋਨ ਲਾਉਂਦੇ?
क्या हुआ ਸਰ?
ਜੁੱਤੀਆਂ ਪਾਉਣ ਵਾਲੇ ਤੁਸੀਂ ਕੰਮ ਕਰਦੇ।
ਓ ਮਾਈ ਗॉड।
ਸਾਡੀ ਭੂਆ ਸਿਆਣੀ ਸੀਗੀ।
ਅੱਛਾ।
ਸਾਡੀ ਭੂਆ ਮਰ ਗਈ।
ਹਾਏ ਵੇ, ਹਾਏ।
ਥੱਪੜ ਮਾਰ, ਭੂਆ ਤਾਂ ਮੇਰੀ ਸੀ, ਤੂੰ ਕਾਹਲੇ ਰੋਂਦੀ ਆ? ਸਾਡੀ ਭੂਆ ਮਰ ਗਈ।
ਅੱਛਾ।
ਜਦੋਂ ਸਾਡੀ ਭੂਆ ਨਵ੍ਹਾ ਨਵ੍ਹੂ ਕੇ ਚੁੱਕਣ ਲੱਗੇ, ਉਧਰੋਂ ਸਾਲੀ ਰਿੰਗਟੋਨ ਵੱਜ ਪਈ।
हाँ जी ਸਰ। सर, कौन सी?
ਕਹਿੰਦੇ ਚੱਕ ਲਓ ਰੱਬ ਦਾ ਨਾਂ ਲੈ ਕੇ, ਰੰਨ ਬੋਤਲ ਭਰ ਗਈ। ਸਾਡੀ ਭੂਆ ਤਾਂ ਪਾਈਏ ਜਿੰਨੀ ਵੀ ਨਹੀਂ ਸੀ। ਸ਼ੁਕਰ ਕਰੋ ਰਿਸ਼ਤੇਦਾਰ ਸੀ, ਕੁਛ ਕਿਹਾ ਨਹੀਂ ਤੇ ਜੁੱਤੀਆਂ ਬਹੁਤ ਪੈਣੀਆਂ ਸੀ। ਹਾਂਜੀ।
चलो कोई बात नहीं सर, रिंगटोन चेंज
ਕਰ ਦਿਓ, ਕਰ ਦਿਓ। ਸਿੱਧਾ ਹੀ ਹੁਣ ਫੋਨ ਲੱਗੇ ਮੇਰਾ।
सर, मैं आपकी और क्या सेवा कर सकती हूँ?
ਬਸ ਮੇਰੇ ਘਰ ਵਾਲੇ ਨੂੰ ਫੋਨ ਹੁਣੇ ਲੱਗ ਜਾਵੇ ਬਾਬਾ ਜੀ। Train, train. Hello.
ਹਾਏ ਹਾਏ ਵੇ ਹੈਲੋ। ਵੇ ਸਵੇਰੇ ਸਵੇਰੇ ਖੁਸਰੇ ਨੂੰ ਫੋਨ ਲਾਤਾ, ਤੇਰੇ ਲਿਖਣਾ ਛੋਟੀ ਵੱਡੀ ਮਾਤਾ ਤੇਰੇ ਉੱਤੇ ਤੇ ਥੱਲੇ ਵੀ ਉਤਰਿਆ, ਬਿਮਾਰੀ ਪੈਣਾ ਨਾ ਰਹਿਣਾ, ਗੋਲੀ ਵੱਜਣਿਆ। ਵੇ ਸਵੇਰੇ ਸਵੇਰੇ ਵਧਾਈ ਤੇ ਚੱਲੀ ਸੀ ਵੇ, ਖੁਸਰੇ ਨੂੰ ਫੋਨ ਕਰਤਾ ਵੇ।
ਇਹ ਹਾਏ ਰੱਬਾ, ਅਟੈਕ ਹੋਣ ਲੱਗਾ ਸੀ। ਸਾਡੇ ਤਾਂ ਮਕਾਨਾਂ ਵੀ ਛੋਟੇ ਹਾਥੀ ਭਰ ਕੇ ਝੱਟੇ ਆ ਜਾਂਦੀਆਂ ਆ। ਬੁੜੀਆਂ ਪਿੱਟਦੀਆਂ ਬਹੁਤ ਏ, ਹੈਂ। ਮੈਂ ਇੱਕ ਦਿਨ ਦੋ ਕੁ ਮਾਰੀਆਂ, ਮੇਰੇ ਨਾੜਾਂ ਚੜ੍ਹ ਗਈਆਂ। ਇਹ ਪਤਾ ਨਹੀਂ ਕੀ ਖਾਂਦੀਆਂ ਆ, ਹੈਂ। ਹੋਰ ਲਾਵਾਂ ਹੋਰ। ਇਹ ਪਹਿਲਾਂ ਤਾਂ ਇਹਨਾਂ ਦਾ ਖੁਸਰੇ ਦਾ ਨੰਬਰ ਬਲੌਕ ਲੈਟਰ 'ਚ ਪਾਵਾਂ। ਇਹਨੇ ਕਹਿਣਾ ਤੁਹਾਡੇ ਪੈਸੇ ਬਹੁਤ ਬਣੇ ਉੱਥੇ ਬਿੱਟੂ ਬਾਬਾ ਜੀ ਦੇ, ਇਹ ਤਾਂ ਸਾਡੇ ਸਵੇਰ ਨੂੰ ਵਧਾਈਆਂ ਮੰਗਣ ਆ ਜਾਣੀਆਂ। Train, train.
ਹੈਲੋ।
ਹਾਂਜੀ।
ਕਿੱਦਾਂ?
ਵਧੀਆ।
ਮੇਰੀ ਗੱਲ ਸੁਣ ਲੈ।
ਹਾਂਜੀ।
ਸਾਡੇ ਘਰੇ ਆਇਆ।
ਤੂੰ ਆਪਣੀ ਵਹੁਟੀ ਨੂੰ ਦੱਸਤਾ?
ਮੈਂ ਆਪਣੀ ਵਹੁਟੀ ਨੂੰ ਸਾਰਾ ਕੁਝ ਦੱਸਤਾ, ਮੈਂ ਦੂਜਾ ਵਿਆਹ ਕਰਾ ਲਿਆ।
ਅੱਛਾ, ਮੇਰੀ ਗੱਲ ਸੁਣ।
ਹੋਰ?
ਓਏ, ਮੈਨੂੰ ਮਾਰੂਗੀ ਤਾਂ ਨਾ?
ਕੌਣ ਮਾਰੂ?
ਵੇ ਤੇਰੀ ਵਹੁਟੀ।
ਮੇਰੀ ਵਹੁਟੀ?
ਵੇ ਹਾਂ।
ਤੇਰੇ ਮਾਰੂ?
ਵੇ ਸਹੀ ਗੱਲ ਆ।
ਲੈ, ਤੈਨੂੰ ਹੱਥ ਲਾ ਕੇ ਦਿਖਾ ਲੈ, ਮੈਂ ਮਾਰ ਮਾਰ ਕੇ ਥੱਪੜ ਆਪਣਾ ਮੂੰਹ ਲਾਲ ਕਰ ਲੂੰ।
ਚੱਲ ਕੋਈ ਗੱਲ ਨਹੀਂ, ਮੈਂ ਆਨੀ ਆ।
ਆ ਜਾ ਤੂੰ, ਮੈਂ ਨੀ ਡਰਦਾ ਡੁਰਦਾ ਹੁੰਦਾ। ਛੇਤੀ ਆ ਜਾ।
ਵੇ ਕਿੱਥੇ ਆ ਉਹ?
ਆ ਲੈ, ਆ ਗਈ। ਹੈਲੋ, ਦੇਖ, ਦੇਖ ਕਿੰਨੀ ਸੋਹਣੀ ਆ।
ਵੇ ਆ ਤੀਵੀਂ ਆ।
ਲੈ, ਤੇਰਾ ਕੀ ਮਤਲਬ, ਤੇ ਕੋਟਕਪੂਰੇ ਅੱਡੇ 'ਚ ਬੱਸਾਂ ਮੰਗਦੀ ਆ ਉਹ?
ਕੀ ਪਤਾ?
ਕੀ ਪਤਾ ਹੁੰਦਾ, ਪਤਾ ਵੀ ਨਹੀਂ ਲੱਗਦਾ ਅੱਜ ਕੱਲ੍ਹ।
ਚੱਲ ਕੋਈ ਗੱਲ ਨਹੀਂ, ਹੁਣ ਤੂੰ ਵਿਆਹ ਕੇ ਲੈ ਆਇਆ ਵਾ, ਘਰ ਦਾ ਕੰਮ ਮੈਂ ਕੋਈ ਨਹੀਂ ਕਰਨਾ। ਘਰ ਦੇ ਭਾਂਡੇ ਇਹਨੇ ਮਾਂਜਣੇ ਆ।
ਏ, ਉਹਨੇ, ਉਹ ਸ਼ਹਿਰਨ ਕੁੜੀ ਆ, ਉਹਨੇ ਭਾਂਡਿਆਂ ਨੂੰ ਹੱਥ ਨਹੀਂ ਲਾਉਣਾ।
ਵੇ ਫਿਰ ਤੈਨੂੰ ਧੋਣੇ ਪੈਣੇ ਆ।
ਯਾਰ, ਬੰਦਾ ਹੋ ਕੇ ਮੈਂ ਭਾਂਡੇ ਧੋਵਾਂ?
ਵੇ ਹਾਂ, ਤੂੰ।
ਚੱਲ ਧੋ ਲਿਆ ਕਰਾਂਗੇ, ਸੇਵਾ ਹੀ ਆ।
ਘਰ ਦੇ ਕੱਪੜੇ ਸਾਰੇ ਤੂੰ ਧੋਣੇ ਆ।
ਤੇ ਕੱਪੜੇ, ਉਹਨੇ ਕੱਪੜਿਆਂ ਨੂੰ ਹੱਥ ਨਹੀਂ ਲਾਉਣਾ।
ਵੇ ਫਿਰ ਤੈਨੂੰ ਧੋਣੇ ਪੈਣੇ ਆ।
ਲੈ ਤਾਂ ਯਾਰ, ਬੰਦਾ ਹੋ ਕੇ ਮੈਂ ਕੱਪੜੇ ਧੋਵਾਂ?
ਵੇ ਹਾਂ, ਤੂੰ।
ਚੱਲ ਧੋ ਲਿਆ ਕਰਾਂਗੇ, ਦੋ ਤਾਂ ਸਲਵਾਰਾਂ ਆ।
ਘਰ ਦਾ ਸਾਰਾ ਗੋਹਾ ਕੂੜਾ ਤੂੰ ਕੱਲੀ ਨੇ ਚੱਕਣਾ ਵਾ।
ਇਹ ਉਰੇ ਨੂੰ ਹੋ ਜਾ, ਲਿਬੜ ਨਾ ਜਾਏ ਕਿਤੇ, ਥੱਪੜ ਮਾਰਨਾ, ਉਹਨੇ ਗੋਹੇ ਨੂੰ ਹੱਥ ਨਹੀਂ ਲਾਉਣਾ।
ਵੇ ਫਿਰ ਤੈਨੂੰ ਚੱਕਣਾ ਪੈਣਾ।
ਲੈ ਤਾਂ ਯਾਰ, ਬੰਦਾ ਹੋ ਕੇ ਮੈਂ ਗੋਹਾ ਚੱਕਾਂ?
ਵੇ ਹਾਂ, ਤੂੰ।
ਚੱਲ ਚੱਕ ਲਿਆ ਕਰਾਂਗੇ, ਮੱਝ ਇੰਨਾ ਕੁ ਤਾਂ ਕਰਦੀ ਆ। ਨਾਲੇ ਮੈਂ ਕੁਦਰਤ ਦਾ ਕਰਿਸ਼ਮਾ ਹੀ ਬਦਲ ਦੇਣਾ।
ਵੇ ਉਹ ਕਿਵੇਂ?
ਮੈਂ ਮੱਝਾਂ ਨੂੰ ਪੱਠੇ ਪਾਉਣੇ ਹੀ ਨਹੀਂ।
ਵੇ ਮਰ ਜਾਣਾ, ਫਿਰ ਕੀ ਪਾਉਣਾ?
ਮੈਂ ਤਾਂ ਮੱਝਾਂ ਨੂੰ ਪਾਉਂਗਾ ਗਾਜਰਾਂ।
ਵੇ ਫੇਰ?
ਫੇਰ ਉਹਨੇ ਗੋਹਾ ਕਰਨਾ ਹੀ ਨਹੀਂ।
ਵੇ ਫੇਰ ਕੀ ਕਰਨਾ?
ਇਹ ਉਹ ਤਾਂ ਗਜਰੇਲਾ ਕਰਿਆ ਕਰਨਗੀਆਂ।
ਕਿਤੇ ਮੂੰਹ।
ਨਾਲੇ ਆਪਾਂ ਸਾਰੇ ਟੱਬਰ ਖਾਇਆ ਕਰਾਂਗੇ। ਇਹ ਤੁਸੀਂ ਦੋ ਟਾਈਮ ਖਾਇਆ ਕਰੋ, ਤੁਹਾਡੇ ਗੱਲ੍ਹਾਂ ਲਾਲ ਹੋਣ ਹੈ।
ਇਹਨੂੰ ਤਾਂ ਮੈਂ ਲਾਲ ਕਰਦੀ ਆ, ਮਰ ਜਾਣਿਆ।
ਕਿਹਨੂੰ?
ਇਹਨੂੰ।
ਇਹਨੂੰ ਮੈਂ ਦੱਸਦਾ ਉਰੇ।
ਪਿੱਛੇ ਦੱਸਾਂਗੀ ਤੈਨੂੰ।
ਤੂੰ ਕਿਹੜਾ ਉਤੋਂ ਘੱਟ ਆ? ਉਹਦੇ ਦੋ ਥੱਪੜ ਦਿੱਤੇ, ਮੈਂ ਤੇਰੇ ਨਾਲ ਆ।
ਚਪੇੜ ਮਾਰ ਕੇ ਸੀਂਡ ਬਾਹਰ ਕੱਢ ਦੂੰ, ਬਾਂਦਰ ਜਿਹਾ।
ਇਹ ਬੋਲਣਾ ਨਹੀਂ ਆਉਂਦਾ ਨਾ। ਇਹ ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਆ, ਅੱਛਾ, ਠੀਕ ਹੈ?
ਕੋਈ ਗੱਲ ਨਹੀਂ, ਮੈਂ ਦੱਸਦੀ ਆ ਤੁਹਾਨੂੰ ਦੋਹਾਂ ਨੂੰ।
ਕੋਈ ਗੱਲ ਨਹੀਂ।
ਕੋਈ ਗੱਲ ਨਹੀਂ।
ਮੈਂ ਬੈਠਾ ਤੇਰੇ ਨਾਲ, ਮੈਂ ਹੈਗਾ।
ਚੱਲ ਕੋਈ ਗੱਲ ਨੀ, ਮੈਂ ਦੱਸਾਂਗੀ ਤੈਨੂੰ।
ਇਹ ਕੀ ਦੱਸੂ ਤੂੰ?
ਵੇ ਕੀ ਦੱਸੇਗਾ ਤੂੰ?
ਹੈਂ?
ਤੂੰ ਕੀ ਦੱਸੇਗਾ?
ਮੈਂ ਤੈਨੂੰ ਦੱਸ ਦਊਂ।
ਦੱਸ ਦੇ ਫਿਰ।
ਆ ਜਾ ਤੂੰ, ਇੱਕ ਮਿੰਟ ਆ ਜਾ।